ਪੰਜਾਬੀ ਅਤੇ ਬਾਲੀਵੁੱਡ actor Mukul Dev ਦੇ ਫੈਨਸ ਲਈ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। 54 ਸਾਲ ਦੀ ਉਮਰ ਦੇ ਵਿੱਚ Mukul Dev ਨੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਿਹਾ ਤੇ ਸ਼ੁੱਕਰਵਾਰ ਰਾਤ ਉਹਨਾਂ ਨੇ ਇਸ ਦੁਨੀਆ ਨੂੰ ਅਲਵਿਦਾ ਆਖ ਦਿੱਤਾ। Mukul Dev ਦੀ ਬੇਹੱਦ ਹੀ ਕਰੀਬੀ ਮਿੱਤਰ ਅਤੇ ਐਕਟਰੈਸ ਦੀਪਸ਼ਿਕਾ ਨਾਗਪਾਲ ਨੇ ਸੋਸ਼ਲ ਮੀਡੀਆ ਦੇ ਉੱਪਰ ਤਸਵੀਰ ਸਾਂਝੀ ਕਰ ਇਸ ਬਾਬਤ ਜਾਣਕਾਰੀ ਸਭ ਨੂੰ ਦਿੱਤੀ। Mukul Dev ਨੂੰ ਆਖਿਰ ਕੀ ਹੋਇਆ, ਕਿਵੇਂ ਉਹ ਇਸ ਦੁਨੀਆ ਤੋਂ ਅਚਾਨਕ ਹੀ ਚਲੇ ਗਏ, ਕੀ ਉਹ ਬਿਮਾਰ ਸੀ ਜਾਂ ਕਿਸੇ ਬਿਮਾਰੀ ਨਾਲ ਜੂਝ ਰਹੇ ਸੀ, ਇਸ ਬਾਬਤ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਰਹੀ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ Mukul Dev Bollywood ਅਤੇ ਸਾਊਥ ਐਕਟਰ ਰਾਹੁਲ ਦੇਵ ਦੇ ਬ੍ਰਦਰ ਹਨ। 1970 ਦੇ ਵਿੱਚ 17 ਸਤੰਬਰ ਨੂੰ ਜਨਮ ਲਿਆ Mukul Dev ਨੇ। ਅਨੇਕਾਂ ਪੰਜਾਬੀ, ਹਿੰਦੀ, ਮਲਿਆਲਮ, ਕੰਨੜ, ਤੇਲਗੂ ਤੇ ਬੰਗਾਲੀ ਫਿਲਮ Mukul Dev ਵੱਲੋਂ ਕੀਤੀ ਗਈ ਅਤੇ ਅਨੇਕਾਂ ਫਿਲਮਾਂ ਦੇ ਵਿੱਚ ਉਹਨਾਂ ਨੇ ਵੱਖਰੀ ਹੀ ਛਾਪ ਉਹਨਾਂ ਨੇ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਛੱਡੀ। Mukul Dev Punjabi ਸਨ, ਨਿਊ ਦਿੱਲੀ ਦੇ ਵਿੱਚ ਭਾਵੇਂ ਰਹੇ, ਲੇਕਿਨ ਉਹਨਾਂ ਦੀਆਂ ਜੜ੍ਹਾਂ ਪੰਜਾਬੀ ਸਨ। ਉਹ ਜਲੰਧਰ ਦੇ ਰਹਿਣ ਵਾਲੇ ਸੀ ਅਤੇ ਦਿੱਲੀ ਦੇ ਵਿੱਚ ਕਾਫੀ ਅਰਸਾ ਉਹਨਾਂ ਨੇ ਬਿਤਾਇਆ ਤੇ ਬੰਬੇ ਦੇ ਵਿੱਚ ਜਾ ਆਪਣਾ ਇੱਕ ਵੱਖਰਾ ਹੀ ਮੁਕਾਮ ਹਾਸਲ ਕੀਤਾ। Mukul Dev ਵੱਲੋਂ ਜਿੱਥੇ ਟੀਵੀ ਸ਼ੋਜ਼ ਕੀਤੇ ਗਏ, ਉੱਥੇ ਹੀ ਉਹਨਾਂ ਨੇ ਵੱਖ-ਵੱਖ ਫਿਲਮਾਂ ਕਰ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਇੱਕ ਵੱਖਰੀ ਛਾਪ ਛੱਡੀ। 1996 ਦੇ ਵਿੱਚ ਦਸਤਕ ਫਿਲਮ ਜਿਹੜੀ ਹੈ ਉਹ ਉਹਨਾਂ ਦੀ ਆਈ, ਜਿਸ ਦੇ ਵਿੱਚ ਉਹਨਾਂ ਨੇ ACP Rohit Malhotra ਦਾ ਕਿਰਦਾਰ ਨਿਭਾਇਆ। ਉਸ ਤੋਂ ਬਾਅਦ ਫਿਲਮਾਂ ਦਾ ਜਿੱਥੇ ਸਿਲਸਿਲਾ ਸ਼ੁਰੂ ਹੋਇਆ, ਉੱਥੇ ਉਹਨਾਂ ਨੇ ਬੈਕ ਟੂ ਬੈਕ ਫਿਲਮਾਂ ਕੀਤੀਆਂ। 2003 ਦੇ ਵਿੱਚ ਆਈ ਫਿਲਮ ਹਵਾਏਂ, ਜਿਸ ਦੇ ਵਿੱਚ ਬੱਬੂ ਮਾਨ ਮੁੱਖ ਭੂਮਿਕਾ ਦੇ ਵਿੱਚ ਸੀਗੇ, ਉਸ ਫਿਲਮ ਦੇ ਵਿੱਚ ਵੀ Mukul Dev ਨਜ਼ਰ ਆਏ। ਉਸ ਤੋਂ ਬਾਅਦ ਉਹਨਾਂ ਨੇ ਅਨੇਕਾਂ ਤੇਲਗੂ, ਕੰਨੜਾ ਫਿਲਮ ਕੀਤੀਆਂ ਅਤੇ ਪੰਜਾਬੀ ਫਿਲਮ ਬੁਰਰਾ ਸ਼ਰੀਕ ਦਾ ਵੀ ਉਹ ਹਿੱਸਾ ਰਹੇ। Mukul Dev ਵੱਲੋਂ ਆਖਰੀ ਫਿਲਮ ਸਾਲ 2022 ਦੇ ਵਿੱਚ ਕੀਤੀ ਗਈ ਸੀਗੀ, ਜੋ ਉਹਨਾਂ ਦੀ ਰਿਲੀਜ਼ ਹੋਈ ਸੀ, ਉਸ ਦਾ ਨਾਮ ਸੀ ਅੰਤ ਦ ਐਂਡ, ਇੱਕ ਬਾਲੀਵੁੱਡ ਫਿਲਮ ਸੀਗੀ। ਉਸ ਤੋਂ ਪਹਿਲਾਂ ਉਹ ਅਨੇਕਾਂ ਪੰਜਾਬੀ ਫਿਲਮਾਂ ਦੇ ਵਿੱਚ ਵੀ ਨਜ਼ਰ ਆਏ, ਜਿੱਥੇ ਉਹਨਾਂ ਦੇ ਕਿਰਦਾਰਾਂ ਨੇ ਇੱਕ ਵੱਖਰਾ ਹੀ ਮੁਕਾਮ ਹਾਸਿਲ ਕੀਤਾ। ਉੱਥੇ ਹੀ Mukul Dev ਦੀ ਐਕਟਿੰਗ ਨੂੰ ਹਮੇਸ਼ਾ ਸਭ ਨੇ ਸਰਾਹਿਆ ਵੀ। Mukul Dev ਵੱਲੋਂ ਅਨੇਕਾਂ ਫਿਲਮਾਂ ਦੇ ਵਿੱਚ ਬਤੌਰ ਡਬਿੰਗ ਆਰਟਿਸਟ ਵੀ ਕੰਮ ਕੀਤਾ ਗਿਆ ਅਤੇ ਇਸ ਤਰੀਕੇ ਦੇ ਨਾਲ Mukul Dev ਦਾ ਇਸ ਦੁਨੀਆ ਤੋਂ ਚਲੇ ਜਾਣਾ ਹਰ ਇੱਕ ਨੂੰ ਹੈਰਾਨ ਕਰ ਰਿਹਾ। Mukul Dev ਦੇ ਅਜ਼ੀਜ਼ ਮਿੱਤਰ ਜਿਹੜੇ ਨੇ ਉਹ ਸੋਸ਼ਲ ਮੀਡੀਆ ਦੇ ਉੱਪਰ ਤਸਵੀਰ ਸਾਂਝੀ ਕਰ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਨੇ। ਰਾਣਾ ਰਣਬੀਰ, ਜੋ ਕਿ ਪੰਜਾਬੀ ਅਦਾਕਾਰ ਨੇ, ਉਹਨਾਂ ਵੱਲੋਂ ਵੀ ਤਸਵੀਰ ਸਾਂਝੀ ਕੀਤੀ ਗਈ। ਉਹਨਾਂ ਵੱਲੋਂ ਲਿਖਿਆ ਗਿਆ, ਇੱਕ ਕਮਾਲ ਦਾ ਅਦਾਕਾਰ, ਬਹੁਤ ਅਫਸੋਸ, ਵਾਹਿਗੁਰੂ, ਅਲਵਿਦਾ ਪਿਆਰੇ ਵੀਰ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਵਿੰਦੂ ਦਾਰਾ ਸਿੰਘ ਵੱਲੋਂ ਵੀ ਇੱਕ ਵੀਡੀਓ, ਇੱਕ ਯਾਦ ਜਿਹੜੀ ਹੈ Mukul Dev ਦੇ ਨਾਲ ਸਾਂਝੀ ਕੀਤੀ ਗਈ ਹੈ। ਸ਼ੂਟਿੰਗ ਦੇ ਦਿਨਾਂ ਦੀ ਇੱਕ ਵੀਡੀਓ ਹੈ ਜੋ ਉਹਨਾਂ ਨੇ ਕੈਪਚਰ ਕੀਤੀ ਹੋਈ ਸੀ। ਉਹਨਾਂ ਨੇ ਉਸ ਵੀਡੀਓ ਨੂੰ ਸਾਂਝਾ ਕਰ ਆਪਣੇ ਫੈਨਸ ਨੂੰ ਦੱਸਿਆ ਕਿ Mukul Dev ਸਾਨੂੰ ਸਾਰਿਆਂ ਨੂੰ ਅਲਵਿਦਾ ਆਖ ਗਿਆ। ਦੀਪਸ਼ਿਕਾ ਨਾਗਪਾਲ ਨੇ ਲਿਖਿਆ ਸੀ, ਜਿਨ੍ਹਾਂ ਨੇ ਸਭ ਦੇ ਜ਼ਿਹਨ ਦੇ ਵਿੱਚ ਖਬਰ ਲਿਆਂਦੀ। ਉਹਨਾਂ ਨੇ ਲਿਖਿਆ ਤਸਵੀਰਾਂ ਸਾਂਝੀਆਂ ਕਰ ਮੁਕੁਲ ਦੇ ਨਾਲ, I can't believe you are gone Mux, what do I say, with a heavy heart I can say may his soul rest in peace, what a beautiful soul. Punjabi ਅਤੇ ਬਾਲੀਵੁੱਡ ਇੰਡਸਟਰੀ ਦੇ ਵਿੱਚ ਇਸ ਵੇਲੇ ਸਦਮਾ ਛਾਇਆ ਹੋਇਆ ਹੈ। ਕਿਸੇ ਨੇ ਵੀ ਨਹੀਂ ਸੋਚਿਆ ਸੀ ਕਿ ਇੱਕ ਇੰਨਾ ਖੂਬਸੂਰਤ ਇਨਸਾਨ, ਇੰਨਾ ਖੂਬਸੂਰਤ ਅਦਾਕਾਰ ਆਲ ਆਫ ਦਾ ਸਡਨ ਇਸ ਦੁਨੀਆ ਤੋਂ ਚਲਾ ਜਾਏਗਾ।